ਮਹਾਰਾਜਾ ਰਣਜੀਤ ਸਿੰਘ ਦੇ, ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ ਦੀਆਂ ਗੱਲਾਂ ਕਰਦੇ ਆ, ਉਸ ਸਮੇਂ ਜਿਵੇਂ ਮੈਂ ਕਿਹਾ ਤੋਪਾਂ ਵੀ ਬਣਾਈਆਂ ਸਨ, ਉਹ ਵੀ ਸਿੱਖਲੀਗਰ ਸਮਾਜ ਨੇ ਬਣਾਈਆਂ, ਬੰਦੂਕਾਂ ਵੀ ਬਣਾਈਆਂ।
ਹਾਂ,
ਹੁਣ ਤਾਂ ਇਲੀਗਲ ਹੈ, ਬਟ ਅੱਜ ਵੀ ਤੁਹਾਡੇ ਕੋਲ ਉਹ ਹੁਨਰ ਹੈ।
ਨਹੀਂ ਹੈਗੀ ਹੈ ਕਲਾ, ਬਣਾ ਦਾਂਗੇ। ਮੈਂ ਤਾਂ ਮੈਂ ਥੋੜਾ ਜਿਹਾ ਬਸ ਸਰਕਾਰ ਦਾ ਮੈਨੂੰ ਲਿਖ ਕੇ ਦੇ ਦਿਏ ਨਾ, ਮੈਂ ਹੁਣੇ ਤੋਪ ਬਣਾ ਦਾਂਗਾ। ਬੱਚੇ ਬਾਰੂਦ ਪਾਇਆ, ਜਿਵੇਂ ਟੋਪੀ ਵਾਲੀ ਬਰੂਦ ਹੁੰਦੀ ਹੈ ਬੰਦੂਕ, ਉਹ ਚੀਜ਼ ਬਣਾ ਕੇ ਦਿਆਂਗੇ ਸਿੰਪਲ।
ਜਦੋਂ ਮੁਗਲ ਫੌਜਾਂ ਕੋਲ ਤੋਪਾਂ ਸਨ ਤਾਂ ਗੁਰੂ ਸਾਹਿਬ ਨੇ ਕਿਹਾ ਸੀ ਤੁਸੀਂ ਮਿੱਟੀ ਭਰ ਕੇ ਬਣਾ ਦਿਓ, ਵੀ ਤੁਹਾਡੇ ਅੱਜ ਸਿੱਖਲੀਗਰ ਸਮਾਜ ਦੇ ਵਿੱਚ ਇੰਨਾ ਹੁਨਰ ਹੈ ਵੀ ਮਿੱਟੀ ਤੋਪ ਬਣ ਜੂਗੀ।
ਮਹਾਰਾਜ ਦੇ ਨਾ ਪਾਣੀ ਵਿੱਚ ਰੁੜ ਗਿਆ ਸੀ ਸਾਰਾ ਸਮਾਨ ਹੀ। ਛੇਵੇਂ ਪਾਤਸ਼ਾਹ ਦੇ ਬਾਰੇ ਦੀ ਗੱਲ ਹੈ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਤੋਪ ਦੀ। ਤਾਂ ਮੁਗਲ ਫੌਜਾਂ ਕੋਲੇ ਵੀ ਤੋਪਾਂ ਸੀ, ਉਹਨਾਂ ਕੋਲੇ ਵੀ। ਤਾਂ ਮਹਾਰਾਜ ਨੇ ਆਖਿਆ ਤੁਸੀਂ ਮਿੱਟੀ ਦੇ ਵਿੱਚ ਵੀ ਹੱਥ ਮਾਰੋਗੇ ਨਾ, ਉਹ ਵੀ ਬਾਰੂਦ ਬਣ ਜਾਣਾ ਹੈ। ਤੇ ਗ੍ਰਿਟ ਬਜਰੀ ਪਈ ਸੀ, ਮਹਾਰਾਜ ਦਾ ਬਚਨ ਚੱਲਿਆ ਸੀ, ਹੱਥ ਮਾਰੇ ਤਾਂ ਸਾਰੇ ਹੀ ਬਾਰੂਦ ਬਣ ਗਿਆ ਉਹ।